Hello guys, good morning.
Welcome to my new vlog. ਤੇ ਗਾਇਸ, ਅਸੀਂ ਉੱਠ ਗਏ ਹਾਂ, ਆਪਣਾ ਕੰਮ ਕਾਰ ਕਰਨ।
ਤੇ ਮੈਡਮ ਹੁਣ ਉੱਠੀ, ਆਪਾਂ ਪੀ ਲਈਏ ਚਾਹ ਚੂਹ ਤੇ ਆਪਾਂ ਚੱਲੇ ਜੀ ਹੁਣ ਕੰਮ ਤੇ। ਤੇ ਮੈਡਮ ਕਰਦੀ ਹੈ ਜੀ ਸਫਾਈਆਂ ਤੇ ਬੱਚੇ ਸਾਰੇ ਦੋਵੇਂ ਸੁੱਤੇ,
ਸਾਰੇ ਸੁੱਤੇ, ਕੋਈ ਨਹੀਂ ਉੱਠਿਆ।
ਸਾਰੇ ਸੁੱਤੇ ਆ, ਆਪਾਂ ਹੀ ਦੋਵੇਂ ਜੇ ਉੱਠੇ। ਤੇ ਮਿਲਦੇ ਹਾਂ ਹੁਣ ਤੁਹਾਨੂੰ ਆਪਾਂ। ਓਕੇ ਗਾਇਸ, ਤੇ ਆਪਾਂ ਚੱਲੇ ਆ ਕੰਮ ਤੇ, ਤੇ ਹੁਣ ਤੁਹਾਨੂੰ ਮਿਲਦੇ ਆ ਕੰਮ ਤੇ, ਤੇ ਮੈਡਮ ਕਰਦੇ ਆ ਜੀ ਕੰਮ, ਤੇ ਮਿਲਦੇ ਆ ਤੁਹਾਨੂੰ ਹੁਣ ਉੱਥੇ ਕੰਮ ਤੇ। ਤੇ ਮੌਸਮ ਬਾਹਰ ਬਹੁਤ ਵਧੀਆ ਹੋ ਗਿਆ, ਆਏ ਤੁਹਾਨੂੰ ਮੌਸਮ ਦਿਖਾਉਣਾ ਬਾਹਰ ਦਾ। ਤੇ ਗਾਇਸ, ਉਹ ਵੇਖ ਲਓ ਮੇਰੀ ਮੰਮੀ ਨੇ। ਤੇ ਗਾਇਸ, ਬਾਹਰ ਦਾ ਮੌਸਮ ਬਹੁਤ ਹੀ ਵਧੀਆ ਬਣਿਆ ਹੋਇਆ ਹੈ, ਠੰਡਾ ਠੰਡੀ, ਬੱਦਲ ਬਹੁਤ ਹੋਇਆ ਆ। ਹੁਣ ਵੇਖੋ, ਵੇਖਦੇ ਆ ਜਾ ਕੇ ਕੀ ਮਾਹੌਲ ਚਾਲ ਆ ਕੰਮ ਤੇ। ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਹੁਣ ਉੱਥੇ। ਬਾਰਿਸ਼ ਹੋ ਗਈ ਸ਼ੁਰੂ ਗਾਇਸ, ਲੱਗਦਾ ਆਪਣਾ ਹੋ ਜਾਣਾ ਕੈਂਸਲ ਕਿਉਂਕਿ ਬਾਰਿਸ਼ ਹੋ ਗਈ ਹੈ ਸ਼ੁਰੂ, ਬਾਰਿਸ਼ ਬਹੁਤ ਜ਼ਿਆਦਾ। ਤੇ ਗਾਇਸ, ਹੁਣ ਆਪਾਂ ਠਹਿਰ ਕੇ ਹੀ ਜਾਵਾਂਗੇ ਕਿਉਂਕਿ ਬਾਰਿਸ਼ ਤੇਜ਼ ਹੋ ਗਈ ਹੈ। ਲੋ ਗਾਇਸ, ਤੇ ਆਪਾਂ ਆਏ ਹਾਂ ਜੀ ਕੋਠੇ ਤੇ, ਤੇ ਮੌਸਮ ਤੁਹਾਨੂੰ ਦਿਖਾ ਹੀ ਦਿੰਦਾ ਫੇਰ ਇੱਕ ਵਾਰੀ। ਚੈੱਕ ਕਰੋ ਬੱਦਲ, ਇੱਧਰੋਂ ਜ਼ਿਆਦਾ ਮੀਂਹ ਆ ਗਿਆ ਤੇ ਕੱਪੜੇ ਬਾਹਰ ਹੀ ਛੱਡ ਕੇ ਗਏ ਔਰ ਮੈਨੂੰ ਚੁੱਕਣੇ ਪੈਣੇ ਆ। ਮੈਨੂੰ ਕਹਿ ਦਿੰਦੀ ਚਲੋ ਤੁਸੀਂ ਹੈਗੇ, ਤੁਸੀਂ ਚੁੱਕ ਲਓ। ਚਲੋ ਮੈਡਮ ਦੇ ਕੱਪੜੇ ਕਰਦੇ ਆਪਾਂ ਤੇ ਬਣੇ ਰਹੋ ਵੀਡੀਓ ਨਾਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ। ਤੇ ਮਿਲਦੇ ਆਪਾਂ ਤੁਹਾਨੂੰ ਹੁਣ ਥੋੜ੍ਹੀ ਦੇਰ ਬਾਅਦ। ਤੇ ਗਾਇਸ, ਮੀਂਹ ਪੈਂਦੇ ਨਿੱਘਾ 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 ਨਿੱਘਾ, ਤੇ ਆਪਾਂ ਕਰਤਾ ਇਹਨੂੰ ਫੇਰ ਕਵਰ ਅੱਜ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬਾਅਦ 'ਚ ਜੇ ਉੱਪਰੋਂ ਹੋਵੇ ਤਾਂ ਸਾਰਾ ਹੀ ਥੱਲੇ ਪਾਣੀ ਪਾਣੀ ਹੋ ਜਾਂਦਾ। ਇਸ ਕਰਕੇ ਆਪਾਂ ਇਹਨੂੰ ਪਹਿਲੇ ਹੀ ਕਵਰ ਕਰਤਾ। ਮੀਂਹ ਵੈਸੇ ਹੋ ਗਿਆ ਤੇਜ਼ ਤੇ ਆਪਾਂ ਹੁਣ ਜਾਂਦੇ ਹਾਂ ਥੱਲੇ ਕਿਉਂਕਿ ਬਾਰਿਸ਼ ਤੇਜ਼ ਹੋ ਗਈ ਆ। ਤੇ ਸਹੀ ਆ, ਪਰ ਜਿਹੜੇ ਵੀਰ ਵੀਰਾਂ ਨੇ ਦਿਹਾੜੀ ਲਾਉਣੀ ਉਹਦੇ ਲਈ ਬਹੁਤ ਮਾੜਾ। ਤੇ ਗਾਇਸ, ਮੈਂ ਤਾਂ ਕਹਿੰਦਾ ਨਾ ਹੀ ਪਵੇ ਕਿਉਂਕਿ ਆਪਣੀ ਵੀ ਦਿਹਾੜੀ ਟੁੱਟਦੀ ਆ। ਤੇ ਓਕੇ ਗਾਇਸ, ਤੇ ਮਿਲਦੇ ਆ ਹੁਣ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਉੱਧਰੋਂ ਜ਼ਿਆਦਾ ਬੱਦਲ ਆ। ਇਹ ਸਾਰਾ ਕੰਮ ਤੇ ਹੁਣ ਇਹਨੇ ਬਸ ਸੌਣਾ ਹੀ ਆ। ਮੈਡਮ, ਕੰਮ ਮੁੱਕ ਗਿਆ?
ਵਿੱਚ ਵਿੱਚ ਰਹਿੰਦਾ ਹੈ।
ਆਹੋ, ਬਾਅਦ 'ਚ ਆਪਾਂ ਕੀ ਕਰਨਾ?
ਬਾਅਦ ਚ ਰੋਟੀ ਬਣਾਉਣਾ।
ਗਾਇਸ, ਪੰਜ ਵਜੇ ਦੀ ਉੱਠੀ ਤੇ ਮੈਨੂੰ ਕਹਿੰਦੀ ਮੇਰੇ ਨਾਲ ਕੰਮ ਕਰਾ ਦੇ, ਮੇਰੇ ਨਾਲ ਕੰਮ ਕਰਾ ਦੋ। ਤੇ ਆਹ ਕੰਮ ਕੁਮ ਕਰ ਲਿਆ ਤੇ ਮੈਂ ਚੜ੍ਹਿਆ ਸੀ ਕੰਮ ਤੇ, ਤੇ ਮੈਡਮ ਨੇ ਬਾਅਦ 'ਚ ਪਤਾ ਕੀ ਕਹਿਣਾ, ਮੈਂ ਸੌਂ ਗਈ।
ਫਿਰ ਕੀ ਹੋਇਆ, ਕਰਾ ਨਹੀਂ ਸਕਦੇ?
ਹਾਂ ਜੀ ਮੈਡਮ ਦੇ ਮੈਡਮ ਪੋਚਾ ਮਾਰ।
ਬੰਦਾ ਕਰਾ ਹੀ ਸਕਦਾ।
ਆਹ ਕੱਲ੍ਹ ਮੈਡਮ ਨੂੰ ਨਵਾਂ ਲੈ ਕੇ ਦਿੱਤਾ ਮੈਡਮ ਨੇ, ਮੇਰਾ ਤੇ ਥੱਲੇ ਲੱਕ ਪੀੜ ਹੁੰਦਾ।
ਆਹ ਵਾਲੀ ਸੀਮੈਂਟ ਦੀ ਬੋਰੀ ਚੁੱਕਣੀ ਹੈ ਇੱਥੋਂ।
ਨਵੇਂ ਕੰਮ ਦਿੱਤਾ ਮੈਡਮ ਨੇ।
ਤੇ ਚੁੱਕ।
ਮੈਂ ਘਰ ਹੋਵਾਂ ਨਾ, ਮੈਨੂੰ ਨਵੇਂ ਨਵੇਂ ਕੰਮ ਦੇ ਦਿੰਦੀ ਆ, ਅੱਜ ਆਹ ਕਰਨਾ, ਤੁਸੀਂ ਉਹ ਕਰਨਾ, ਆਹ ਕਰਨਾ। ਇਹਦੇ ਨਾਲ ਮੈਂ ਕੰਮ ਤੇ ਸਹੀ ਹੈ।
ਆਹ ਉਹ ਚੁੱਕਣਾ ਏ, ਬੁਰਾ ਪਤਾ ਕਿੰਨਾ ਲੱਗਣ ਡਿਆ।
ਠੀਕ ਹੈ। ਇਹ ਗਾਇਸ, ਆਪਾਂ ਦੋ ਕੁ ਮਿੰਟ ਕੰਮ ਤੇ ਜਾਂਦੇ ਆ, ਕਿਉਂਕਿ ਆ ਕੇ ਮਿਲਦੇ ਆ, ਨਹੀਂ ਤੇ ਮੈਡਮ ਨੇ ਨਾ ਕੰਮ ਹੀ ਦੱਸੀ ਜਾਣਾ ਆਪਾਂ ਵਿਹਲੇ। ਠੀਕ ਹੈ, ਆਪਾਂ ਜਾਂਦੇ ਹਾਂ ਕੰਮ ਤੇ, ਕਿਉਂਕਿ ਬਾਰਿਸ਼ ਬੂਰਿਸ਼ ਤੇ ਪੈਣ ਨਹੀਂ ਡਈ। ਐਵੇਂ ਦੋ ਕੁ ਕਣੀਆਂ ਡਿੱਗਦੀਆਂ ਹਟ ਜਾਂਦਾ, ਦੋ ਕਣੀਆਂ ਡਿੱਗਦੀਆਂ ਹਟ ਜਾਂਦਾ, ਤੇ ਇਸ ਕਰਕੇ ਆਪਾਂ ਜਾਂਦੇ ਹਾਂ ਕੰਮ ਤੇ, ਵੇਖੀ ਦੇਖੀ ਜਾਓ। ਜੇ ਮੀਂਹ ਪੈਣ ਹੋਵੇ ਵਾਪਸ ਆ ਜਾਵਾਂਗੇ, ਨਹੀਂ ਤੇ ਜਿੰਨਾ ਜਿੰਨਾ ਕੋ
ਆਹੋ, ਵਾਧੂ ਵਾਧੂ ਤੇਲ ਪਾਇਆ ਮੋਟਰਸਾਈਕਲ ਦੇ ਵਿੱਚ।
ਨਹੀਂ ਤੇ ਜਿੰਨਾ ਜਿੰਨਾ ਕੋ ਪੈਸੇ ਲੈਣੇ ਉਹਨਾਂ ਨੂੰ ਤੇ ਕਵਾਂਗੇ ਨਹੀਂ ਪੈਸੇ ਦੇ ਦਿਓ। ਆਇਓ ਗਾਇਸ, ਮਿਲਦੇ ਆ ਤੁਹਾਨੂੰ ਹੁਣ ਉੱਥੇ ਕਲੋਨੀ ਦੇ ਵਿੱਚ। ਆਪਾਂ ਜਾ ਰਹੇ ਹਾਂ ਕਲੋਨੀ 'ਚ ਤੇ ਗਾਇਸ ਇੱਧਰ ਵੇਖ ਲਓ, ਇੱਧਰ ਮੀਂਹ ਨਹੀਂ ਹੈਗਾ ਤੇ ਉੱਧਰ ਪਰਲੇ ਬੰਨੇ ਇੰਨਾ ਮੀਂਹ ਪਿਆ, ਉੱਥੇ ਸੜਕਾਂ ਤੇ ਐਂ ਲੱਗਦਾ ਕਿ ਤਾਂ ਬੜਾ ਹੀ ਮੀਂਹ ਪੈ ਗਿਆ। ਇੱਧਰ ਸੜਕ ਤੇ ਵੇਖ ਲਓ ਕੁਝ ਵੀ ਨਹੀਂ ਹੈਗਾ ਤੇ ਕਲੋਨੀ ਵਾਲਿਆਂ ਨੇ ਕਹਿਣਾ ਚੱਲ ਨਹੀਂ ਹੈ। ਤੇ ਗਾਇਸ ਮੀਂਹ ਹੁਣ ਜਾਂਦੇ ਆ ਕਲੋਨੀ 'ਚ ਤੇ ਮਿਲਦੇ ਆ ਤੁਹਾਨੂੰ ਕਲੋਨੀ 'ਚ। ਤੇ ਕਲੋਨੀ ਵਾਲੇ ਕੀ ਕਹਿੰਦੇ ਆ ਵੀ ਕਿਤੇ ਕਿਤੇ ਮੀਂਹ ਪਿਆ, ਕਿਤੇ ਕਿਤੇ ਨਹੀਂ ਪਿਆ। ਪਿੱਛੇ ਮੀਂਹ ਨਹੀਂ ਪਿਆ ਤੇ ਇੱਧਰ ਪੈ ਗਿਆ ਜੀ। ਛੱਡ ਛੱਡ ਕੇ ਮੀਂਹ ਪੈਂਦਾ, ਮਤਲਬ ਕਿ ਲਾ ਲਓ ਪੰਜ ਪੰਜ ਸੱਤ ਸੱਤ ਕਿਲੋਮੀਟਰ ਦਾ ਮੀਂਹ, ਫੇਰ ਅੱਗੇ ਮੀਂਹ ਨਹੀਂ ਹੈਗਾ, ਫੇਰ ਅਗਾੜੀ ਮੀਂਹ ਹੈਗਾ। ਹੁਣ ਇੱਧਰ ਫੇਰ ਕਣੀਆਂ ਡਿੱਗਣ ਦੀਆਂ ਨਿੱਕੀਆਂ ਨਿੱਕੀਆਂ। ਤੇ ਗਾਇਸ ਮਿਲਦੇ ਆ ਆਪਾਂ ਤੁਹਾਨੂੰ ਹੁਣ ਕਲੋਨੀ 'ਚ, ਕਿਉਂਕਿ ਬਾਰਿਸ਼ ਪੈਣ ਦੀ ਵੇਖਦੇ ਜਾ ਕੇ ਕੀ ਕਰਦੇ ਆ। ਓਕੇ ਗਾਇਸ, ਮਿਲਦੇ ਆ ਥੋੜ੍ਹੀ ਦੇਰ। ਆਪਾਂ ਆ ਗਏ ਆ ਕਲੋਨੀ 'ਚ ਤੇ ਕਲੋਨੀ 'ਚ ਹੋ ਗਿਆ ਜੀ ਬਾਰਿਸ਼ ਤੇਜ਼, ਤੁਹਾਨੂੰ ਦਿਖਾਉਂਦੇ ਆ। ਆਹ ਗੱਡੀਆਂ ਕੱਢਣੀਆਂ ਸੀ ਅੱਜ ਆਪਾਂ ਚਾਰ। ਤੇ ਬਾਰਿਸ਼ ਵੀ ਬਹੁਤ ਤੇਜ਼ ਹੋ। ਇਹ ਸਾਡਾ ਸ਼ੇਰ, ਇਹ ਮੈਨੂੰ ਡੇਲੀ ਮਿਲਣਾ ਇਹਨੇ। ਤੇ ਗਾਇਸ ਬਾਰਿਸ਼ ਤੇਜ਼ ਬਹੁਤ ਜ਼ਿਆਦਾ ਹੋ ਗਈ। ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਹੁਣ ਥੋੜ੍ਹੀ ਦੇਰ ਬਾਅਦ। ਤੇ ਆਪਾਂ ਆ ਗਏ ਆ ਜੀ ਘਰ ਤੇ ਤੁਹਾਨੂੰ ਦੱਸਿਆ ਕਿ ਬਾਰਿਸ਼ ਬਹੁਤ ਜ਼ਿਆਦਾ ਪੈਣ ਦੀ ਤੇ ਮੈਂ ਸਾਰਾ ਭਿੱਜ ਕੇ ਆਇਆ। ਹੁਣ ਮੈਂ ਕੱਪੜੇ ਕੁੱਪੜੇ ਲਾ ਕੇ ਤੇ ਨਹਾ ਧੋ ਕੇ, ਹੁਣ ਨਹਾ ਧੋ ਕੇ ਆਪਾਂ ਬੈਠੇ ਆ ਤੇ ਹੁਣ ਉਡੀਕਣ ਦੇ ਆ ਮੈਡਮ ਦੀ ਰੋਟੀ। ਤੇ ਉਹ ਮੈਡਮ ਉੱਠ ਗਏ ਆ। Good morning, good morning. ਇਹ ਮੈਡਮ ਉੱਠ ਗਏ, ਉਹ ਭਾਜੀ ਸੁੱਤੇ ਅਜੇ। ਇਹ ਭਾਜੀ ਦਾ ਟਾਈਮ ਦਸ ਸਾਢੇ ਦਸ ਵਜੇ ਦਾ, ਵੇਖ ਲਓ ਸਵੇਰ ਦਾ ਸੁੱਤਾ ਭਾਜੀ। ਤੇ ਉਹ ਮੈਡਮ ਉੱਠ ਚੁੱਕੇ ਆ, ਉਹ ਮੈਡਮ ਟੀਵੀ ਦੀ ਵੇਟ ਕਰਦੇ ਆ। ਵਾਈਫਾਈ ਕੀਤਾ ਆਪਾਂ ਬੰਦ। ਟੀਵੀ ਟੀਵੀ ਵੇਖਣਾ, ਟੀਵੀ ਬੰਦ ਆ। ਇਹ ਮੈਡਮ ਟੀਵੀ ਕਹਿੰਦੀ ਵੇਖਣਾ ਮੈਂ। ਤੇ ਗਾਇਸ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ ਤੇ ਮਿਲਦੇ
ਵਲੌਗ ਤੇ ਅੱਜ ਹੁੰਦੇ ਆ ਜੀ ਭਾਂਡੇ ਪੁਰਾਣੇ ਕੱਢੇ ਜਾਂਦੇ ਆ ਤੇ ਨਵੇਂ ਲੈਣ ਜਾਣੇ ਆ ਆਪਾਂ। ਲੈਣ ਜਾਣੇ ਆ ਜੇ ਜਾਣਾ ਨਹੀਂ, ਕੱਢਣ ਹੀ ਦੇ ਆ। ਇੱਧਰ ਵੇਖੋ ਤਲਾਸ਼ੀ ਹੋਣ ਦੀ ਬੈੱਡ ਦੀ। ਲੈ ਲੱਭਣ ਦੇ ਕਿ ਮੰਮੀ ਨੇ ਭਾਂਡੇ ਕਿੱਥੇ ਰੱਖੇ ਲੁਕਾ ਕੇ, ਉਹ ਭਾਂਡੇ ਕੱਢਣ ਦੇ।
ਆ। ਵੀ ਗਾਇਸ, ਪੈਸੇ ਇੰਨੇ ਚਾੜਦੀ ਆ ਫਾਲਤੂ।
ਆ ਵੀ ਖਤਮ।
ਆਹੋ, ਫਾਲੇ ਖਤਮ।
ਆ ਯਾ ਜਗਾਰ।
ਗਾਇਸ, ਤੈਨੂੰ ਪੁੱਛੋ ਨਾ, ਚਾਰ ਚਾਰ ਦਿਨ ਵਾਂਡਾ ਵੇਚ ਲਿਆ, ਪੰਜ ਪੰਜ ਦਿਨ ਵਾਂਡੇ ਵੇਚ ਲਏ ਹੁਣ।
ਵੇਖਣ।
ਤੇ ਗਾਇਸ, ਆਪਾਂ ਦੋ ਤੋੜੇ ਭਰ ਲਏ ਭਾਂਡਿਆਂ ਦੇ, ਵੇਖਨੇ ਆ ਇਹ ਡਿੱਗੀ ਦਾ ਹੁਣ।
ਆ
ਆ ਵੇ ਆਣ ਕੇ ਦਿੰਦੇ
ਉਹਦੇ ਮੁੰਡੇ ਦਾ ਨਹੀਂ ਬਣੀ।
ਟਿਫਨ ਆ। ਗਾਇਸ, ਇਹਨਾਂ ਨੇ ਆਪਣੇ ਭਾਂਡੇ ਫੜੇ ਹੋਏ ਆ। ਚਲੋ ਮੈਡਮ। ਹਾਂ, ਤੁਹਾਨੂੰ ਦੱਸਿਆ ਕਿ ਚੇਂਜ ਕੀਤੇ ਆ ਜੀ ਬਰਤਨ, ਤੇ ਨਾਲ ਆਏ ਆ ਮੇਰੇ ਫਾਦਰ ਸਾਹਿਬ, ਤੇ ਨਾਲ ਆਇਆ ਵਾਈਫ, ਤੇ ਨਾਲ ਆਇਆ ਬੇਟਾ, ਤੇ ਆਪਾਂ ਵੇਖਣ ਚੱਲੇ ਆ ਜੀ ਉੱਪਰ ਭਾਂਡੇ। ਹਾਂਜੀ ਮੈਡਮ, ਕੀ ਲੈਣਾ ਹੈ?
ਚਲੋ, ਨਹੀਂ ਸਕਦੀ। ਭਾਂਡੇ।
ਤੇ ਨਾਲ ਮੇਰੇ ਡੈਡੀ ਆਏ ਆ, ਉਹ ਸਾਹਮਣੇ। ਇਹਨਾਂ ਨੂੰ ਵਿਸ਼ਾਲ ਦੇ ਨਾਲੇ ਘੁਮਾਉਣਾ ਲੈ ਕੇ ਆਏ। ਇਹ ਕਹਿੰਦੇ ਕੀ ਹੈ ਵਿਸ਼ਾਲ? ਮੈਂ ਆਇਓ ਤੁਹਾਨੂੰ ਦਿਖਾਉਂਦੇ ਆ ਵਿਸ਼ਾਲ ਦਾ ਕਿ ਕੀ ਹੈ ਵਿਸ਼ਾਲ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਉੱਪਰ, ਕਿਉਂਕਿ ਉੱਪਰ ਹੀ ਆ ਬਰਤਨ ਦਾ।
ਦੀ ਟਰੋਲੀ ਲੈ ਆਈ ਆਣੀ ਸੀ।
ਟਰਾਲੀ ਟਰਾਲੀ ਉੱਪਰ ਹੀ ਕੋਈ ਬਾਲਟੀ ਬੁਲਟੀ ਫੜ ਲਾਂਗੇ ਉਧਰ ਵਾਂਗੂ।
ਟਰੋਲੀ ਲੈ ਆਇਓ। ਉਹ ਨਹੀਂ।
ਆਇਆ ਉੱਪਰ ਵੇਖੀਏ।
ਤੇ ਗਾਇਸ, ਨਾਲ ਮੇਰੇ ਫਾਦਰ ਸਾਹਿਬ, ਇਹਨਾਂ ਨੂੰ ਅੱਜ ਸ਼ਾਪਿੰਗ, ਅੱਜ ਇਹਨਾਂ ਨੂੰ ਵੀ ਘੁਮਾਵਾਂਗੇ। ਤੇ ਮਿਲਦੇ ਹਾਂ ਗਾਇਸ ਤੁਹਾਨੂੰ। ਆ ਜਾਓ ਉੱਪਰ, ਉੱਪਰ ਆ ਗਏ, ਵੇਖਦੇ ਹਾਂ ਬਰਤਨ। ਤੇ ਗਾਇਸ, ਆਪਾਂ ਆ ਗਏ ਜੀ ਉੱਪਰ, ਤੇ ਹੁਣ ਵੇਖਦੇ ਹਾਂ ਥੋੜ੍ਹਾ ਜਿਹਾ ਸਮਾਨ ਕੀ ਕੀ ਲੈਣਾ, ਤੇ ਮਿਲਦੇ ਆ ਤੁਹਾਨੂੰ ਹੁਣ ਆਪਾਂ। ਮੈਡਮ ਕਿੱਥੇ ਗਏ? ਇੱਕ ਤਾਂ ਮੈਡਮ ਨਹੀਂ ਲੱਭਦੇ ਅੰਦਰ। ਮੈਡਮ, ਮੈਡਮ ਵੀ ਗਾਇਸ ਗਏ ਆ ਭਾਂਡੇ ਵੇਖਣ, ਵੇਖਦੇ ਹਾਂ ਜੇ ਕੋਈ ਪਸੰਦ ਆਇਆ। ਅਬੂ, ਉਹਨੂੰ ਛੱਡ, ਤੂੰ ਤੂੰ ਕੁਝ ਨਹੀਂ ਲੈਣਾ। ਤੇ ਗਾਇਸ, ਆਪਾਂ ਲੈਣ ਚੱਲੇ ਆ ਥੱਲਿਓਂ ਬਕਟ, ਬਾਕੀ ਸਮਾਨ। ਤੇ ਅੱਜ ਸਾਡਾ ਤੀਸਰਾ ਦਿਨ ਆ ਸ਼ੋਪਿੰਗ ਦਾ। ਤਿੰਨ ਦਿਨ ਹੋ ਗਏ ਉਹਨੂੰ ਸ਼ੋਪਿੰਗ ਕਰਦੇ ਨੂੰ, ਕਦੀ ਕਿਤੇ ਮਾਲ ਚੱਲ ਜਾਂਦੇ, ਕਦੀ ਕਿਸੇ ਮਾਲ। ਕੱਲ੍ਹ ਵੀ ਵਿਸ਼ਾਲ ਦੇ ਵਿੱਚ ਗਏ, ਅੱਜ ਵੀ ਵਿਸ਼ਾਲ ਦੇ ਵਿੱਚ। ਤੇ ਅੱਜ ਆਪਾਂ ਗਏ ਹਾਂ ਜੀ ਬਰਤਨ ਵੇਖਣ, ਤੇ ਕੱਲ੍ਹ ਆਪਾਂ ਤੁਹਾਨੂੰ ਦੱਸਿਆ ਕਿ ਥੱਲੇ ਫਲੋਰ ਦਾ ਸਾਰਾ ਸਮਾਨ ਲੈ ਕੇ ਆਏ, ਮੈਟ ਮੂਟ। ਤੇ ਅੱਜ ਕਿਚਨ ਦਾ ਸਮਾਨ ਲਵਾਂਗੇ, ਕੱਲ੍ਹ ਵੇਖਾਂਗੇ ਕੀ ਲੈਂਦੇ। ਤੇ ਹਜੇ ਇੱਕ ਚੀਜ਼ ਹੋਰ ਲਿਆਉਣੀ ਹੈ, ਉਹ ਹਜੇ ਮੈਂਸ਼ਨ ਹੀ ਕਰਾਂਗੇ, ਉਹ ਜਦੋਂ ਆਊਗੀ ਉਦੋਂ ਮੈਂਸ਼ਨ ਕਰਾਂਗੇ ਤੁਹਾਨੂੰ। ਤੇ ਗਾਇਸ, ਮਿਲਦੇ ਹਾਂ ਤੁਹਾਨੂੰ ਬਕਟ ਫੜ ਕੇ। ਤੇ ਗਾਇਸ, ਬਕਟ ਆਪਾਂ ਨੂੰ ਮਿਲਿਆ ਨਹੀਂ, ਹੁਣ ਆਪਾਂ ਫੇਰ ਚੱਲੇ ਹਾਂ ਉੱਪਰ ਉੱਦਾਂ ਹੀ ਵੇਖਦੇ ਹਾਂ, ਬਾਲਟੀ ਬੁਲਟੀ ਕੋਈ ਫੜ ਲੈਂਦੇ ਫਿਰ, ਹੋਰ ਕੀ ਹੋਣਾ, ਕਿਉਂਕਿ ਸਾਰੀਆਂ ਬੁਕਿੰਗ ਹੋਈਆਂ, ਰਸ਼ ਬਹੁਤ ਹੀ ਜ਼ਿਆਦਾ ਇਸ ਕਰਕੇ। ਤੇ ਰੌਣਕ ਵੇਖ ਹੀ ਸਕਦੇ ਤੁਸੀਂ ਵਿਸ਼ਾਲ ਦੇ ਵਿੱਚ।
ਤੇ ਕੱਲ੍ਹ ਵੀ ਗਾਇਸ ਇੱਦਾਂ ਹੀ ਜਾਣਾ ਪੈਣਾ ਆਪਾਂ ਨੂੰ, ਬਕਟ ਤੇ ਮਿਲੀ ਨਹੀਂ ਆ। ਮੈਡਮ ਨੇ ਫੇਰ ਕਹਿਣਾ ਜਾਣ ਕੇ ਨਹੀਂ ਲਿਆ। ਤੇ ਰੌਣਕ ਵੇਖ ਕੇ ਸਾਥੀ ਵਿਸ਼ਾਲ ਦੇ ਵਿੱਚ ਹੀ। ਤੇ ਸਮਾਨ ਆਪਾਂ ਲੈ ਲਿਆ ਸਾਰਾ, ਡੈਡੀ ਮੇਰੇ ਮਗਰ ਤੇ ਮੈਡਮ ਗਾੜੀ ਗਾੜੀ।
ਟਿਫਨ ਨਹੀਂ ਲੈ, ਟਿਫਨ ਰਹਿ ਗਏ, ਟਿਫਨ ਰਹਿ ਗਏ।
ਹੈਂ? ਟਿਫਨ ਟਿਫਨ ਕੋਈ ਨਹੀਂ, ਲੈ ਲਾਂਗੇ ਨਿਆਣੇ।
ਹਾਂ।
ਭਾਜੀ ਨੂੰ ਹੀ ਲੱਭਦੇ ਪਏ ਤੇ ਭਾਜੀ ਕਿੱਥੇ ਗਿਆ ਥੱਲੇ? ਭਾਜੀ ਨੂੰ ਹੀ ਲੱਭਦੇ ਪਏ ਤੇ ਭਾਜੀ ਪਤਾ ਨਹੀਂ ਕਿੱਧਰ ਫਿਰਦੇ ਆ।
Hello guys, back to vlog. ਤੇ ਅਸੀਂ ਹੁਣ ਵਿਸ਼ਾਲ ਚੋਂ ਨਿਕਲ ਆਏ ਆ ਤੇ ਘਰ ਜਾਂਦੇ ਆ। ਘਰ ਜਾ ਕੇ ਤੁਹਾਨੂੰ ਮਿਲਦੇ ਆ ਫਿਰ, ਨਾਲ ਸਮਾਨ ਵਿਖਾਉਂਦੇ ਹਾਂ ਕੀ ਕੀ ਆਪਾਂ ਲਿਆ ਵਾ ਤੇ ਕੁਝ ਆਪਾਂ ਦੁਕਾਨ ਬਾਹਰੋਂ ਦੁਕਾਨ ਤੋਂ ਲਿਆ ਸੀ। ਇੱਕ ਲੱਗੀ ਆ ਬਹੁਤ ਜ਼ਿਆਦਾ ਭੁੱਖ, ਅਸੀਂ ਬਾਹਰੋਂ ਕੁਝ ਨਹੀਂ ਖਾਧਾ ਅੱਜ, ਘਰੇ ਹੀ ਖਾ- ਖਾਣਾ ਜਾ ਕੇ। ਤੇ ਬਾਹਰੋਂ ਲਏ ਸੀ ਕਾਬਲੀ ਛੋਲੇ ਤੇ ਹੁਣ ਉਹ ਆਪਾਂ ਖਾਵਾਂਗੇ। ਗਾਇਜ਼, ਮੈਨੂੰ ਲੱਗਦਾ ਕਿ ਮੈਂ ਘਰੇ ਰਾਜਮਾ ਭਿਉਣੇ ਸੀ ਤੇ ਮੈਨੂੰ ਚੇਤਾ ਭੁੱਲ ਗਿਆ, ਪਾਣੀ ਵੀ ਗਰਮ ਕਰਕੇ ਰੱਖ ਆਈ ਤੇ ਹੁਣ ਮੰਮੀ ਕੋਲ ਝਿੜਕਾਂ ਪਈਆਂ ਹੀ ਲੈ। ਗਾਇਜ਼, ਉਹ ਆਪਾਂ ਆ ਗਏ ਆ ਜੀ ਘਰ, ਹੁਣੇ ਅਜੇ ਅੰਦਰ ਹੀ ਵੜੇ ਆ ਤੇ ਤੁਹਾਨੂੰ ਦਿਖਾਉਨੇ ਆ ਕਿ ਕੀ ਲਿਆਂਦਾ। ਗਾਇਜ਼, ਪਤੀਲਾ
ਹਾਂਜੀ।
ਤੇ ਛੇ ਆ ਕੌਲੀਆਂ ਬਾਹਰੋਂ ਲਈਆਂ ਸੀ ਤੇ ਛੇ ਆ ਗਲਾਸੀਆਂ ਲਈਆਂ ਸੀ ਵੱਖਰੀਆਂ ਬਾਹਰੋਂ।
ਹਾਂਜੀ।
ਤੇ ਆਪ ਇੱਕ ਪਤੀਲਾ ਲਿਆਂਦਾ ਸੀ। ਮੰਮੀ, ਆ ਲਓ, ਵੇਖਿਓ। ਤੇ ਬੇਟਾ, ਰੁਕ ਜਾਓ।
ਨਾਲ ਹੀ ਆ ਛੇ ਥਾਲੀਆਂ,
ਇਹ ਪਲੇਟਾਂ, ਛੇ ਪਲੇਟਾਂ।
ਇੱਕ ਝੋਲਾ ਹੋਰ ਹੈਗਾ, ਦੋ ਝੋਲੇ ਖੜੇ, ਦੋ ਝੋਲੇ ਲੈ ਕੇ ਆਏ ਆ।
ਤੇ ਗਾਇਜ਼, ਆ ਲਿਆ ਸੀ
ਆਏ ਮਾਣਾ ਲਈ ਸਪੈਸ਼ਲ ਲਿਆਂਦੇ ਆ ਜੀ ਪਲੇਟ,
ਆ ਦਹੀਂ ਦੁਹੀਂ ਵਾਸਤੇ ਆ ਕਿਹਦੀ
ਇਹਦਾ ਸੈੱਟ ਵਾਸਤੇ।
ਮਾਣਾ ਦਾ ਸੈੱਟ ਪੂਰਾ।
ਤੇ ਆ ਮੈਂ ਵਰਤਣ ਵਾਸਤੇ ਲਿਆਂਦੇ ਸੀ ਡੱਬੇ।
ਆ ਆ ਮਾਣਾ ਨੂੰ ਦੇਣੇ
ਹਾਂ,
ਆ ਇੱਕ ਆ ਹੀ ਜੇ।
ਦੋਨਾਂ ਬੱਚੇ ਦੇ
ਵਿਸ਼ਾਲ ਦੇ ਵਿੱਚੋਂ ਵੀ ਆ ਗਲਾਸ ਲਿਆਂਦੇ ਸੀ ਪਾਣੀ ਵਾਸਤੇ ਵੱਡੇ।
ਨਹੀਂ ਨਹੀਂ, ਆ ਜਿਹੜੇ ਛੇ ਸੱਤ ਲੈ ਆਉਣੇ। ਆਹ ਲੈ ਰਹਿਣ ਦੇ ਮਾੜਾ।
ਬੋਲੀ।
ਅੰਮਾ ਨਾਲ ਹੀ ਲਿਆਂਦਾ ਛੋਟਾ ਜਿਹਾ ਮੱਗੂ ਪਾਣੀ ਵਾਸਤੇ, ਇਹਦੇ ਗਲਾਸ ਗਲੂਸ ਚੇਂਜ ਕਰ।
ਨਾਲੇ ਚਾਹ ਪੀ ਲਈ।
ਹਾਂ, ਤੇ ਆ ਲਿਆਂਦੀਆਂ ਵੱਡੀਆਂ ਕੌਲੀਆਂ ਤੇ ਆ ਨਾਲ ਲੈ ਕੇ ਆਏ ਫੇਰ ਛੋਟੀਆਂ ਕੌਲੀਆਂ। ਅਠਾਰਾਂ ਕੌਲੀਆਂ ਲੈ ਕੇ ਆਏ, ਮਤਲਬ ਬਾਉਲਸ।
ਟੋਟਲ।
ਮੱਖੀ ਚਾਹ ਪੀ। ਨਹੀਂ, ਆ ਇਹਦੇ ਨਾਲ ਦੇ ਹੋਰ ਲੈ ਆਓ।
ਤੇ ਇੱਕ ਆ ਪੌਣੀ, ਪੌਣੀ ਵੀ ਖਰਾਬ ਹੋ ਗਈ ਸੀ। ਤੇ ਆ ਦੋ ਜੂਸ ਦੀਆਂ ਬੋਤਲਾਂ ਤੇ ਆ ਸਨੈਕਸ ਪਾਉਣ ਵਾਸਤੇ ਦੋ ਪਲੇਟਾਂ।
ਠੀਕ ਹੈ ਗਾਇਸ।
ਇਹ ਗਾਇਸ, ਵਿਸ਼ਾਲ ਦੇ ਵਿੱਚੋਂ ਇੰਨਾ ਕੁ ਸਮਾਨ ਲਿਆਂਦਾ, ਬਾਹਰੋਂ ਕੁਝ ਆਪਾਂ ਵੱਖਰਾ ਲਿਆਂਦਾ ਸੀ।
ਤੇ ਗਾਇਸ, ਤੁਹਾਨੂੰ ਜੀ ਵੀ ਦੱਸਿਓ ਕਿੱਦਾਂ ਦਾ ਲੱਗਾ ਸਾਡਾ ਸਮਾਨ ਦੀ ਸ਼ਾਪਿੰਗ। ਸ਼ਾਪਿੰਗ ਕਰਨ ਗਏ ਮੇਰਾ ਡੈਡੀ ਨਾਲ ਅੱਜ।
ਡੈਡੀ ਨੂੰ ਖੜਿਆ ਸੀ ਅੱਜ ਨਾਲ।
ਅੱਜ ਮੇਰਾ ਡੈਡੀ ਵੀ ਨਾਲ ਗਏ।
ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਆ ਰੋਟੀ ਖਾ ਕੇ ਤੇ ਰੈਸਟ ਰੁਸਟ ਕਰਕੇ
ਹੁਣ ਤੇ ਮਿਲਾਂਗੇ ਤੁਹਾਨੂੰ ਥੋੜੀ ਦੇਰ ਬਾਅਦ।
ਸਵਾਹ ਧਰ ਕੇ ਆਉਣੀ।
ਥੋੜੀ ਦੇਰ ਬਾਅਦ।
ਓਕੇ ਗਾਇਸ, ਤੇ ਗਾਇਸ ਇੱਧਰ ਮੰਮੀ ਹਿਸਾਬ ਲੈਂਦੀ। ਮੰਮੀ ਕੀ ਹੈ?
ਭਾਂਡੇ ਮੰਮੀ ਇੰਨੇ ਖੜੇ ਸੱਤ ਸੌ ਰੁਪਏ ਦੇ ਹੋਏ ਈ। ਇਹ ਵੀ ਇਹ ਵੀ ਵਲੌਗ ਦੇ ਵਿੱਚ
ਭਾਂਡੇ ਸਾਡੇ ਗਾਇਸ ਆਪਾਂ ਦੋ ਤੁਹਾਡੇ ਸਾਹਮਣੇ ਖੜੇ ਸੀ
ਮੰਮੀ ਆ ਫ੍ਰਿਜ ਚਲਾ ਕੇ ਠੰਡੀ,
ਔਰ
ਭਰ ਕੇ
ਆ ਫ੍ਰਿਜ ਚਲਾ ਕੇ ਆ।
ਭਾਈ ਸਾਹਿਬ ਦੇ ਲਿਆਈ।
ਤੋੜੇ ਜੇ ਫਲਾਵੇ ਦੇ।
ਆ ਲੈ ਮੈਂ ਨਹੀਂ ਠੰਡੀ ਹੋ ਲੈਂਦੇ ਨੇ, ਆ ਠੰਡੀ ਹੋ ਲੈਂਦੇ ਫ੍ਰਿਜ ਚਲਾ।
ਉਹ ਕਿੰਨੇ ਦੇ ਭਾਂਡੇ? ਸੱਤ ਸੌ ਰੁਪਏ ਦੇ। ਇੰਨਾ ਭਾਂਡਾ ਸਾਡਾ ਸੱਤ ਸੌ ਰੁਪਏ ਦਾ ਆਇਆ।
ਆ ਬੱਚਿਆਂ ਲਈ ਲੈ ਕੇ ਆਂਦੇ ਸੀ ਪੈਨਸਲ
ਤੇ ਆਹ ਬੱਚਿਆਂ ਲਈ ਵੀ ਲਿਆਂਦੇ ਸੀ ਆਪਾਂ ਪੈਨਸਲ।
ਆਹ ਗੱਲ ਸੁਣ, ਇਹ ਰਹਿਣ ਦੇ ਮਾਣਾ, ਮੈਂ ਤੈਨੂੰ ਦੱਸਦੀ। ਇਹ ਨਾਲ ਦੇ ਦੋ ਹੋਰ ਆ ਪਲੇਟਾਂ ਲਿਆ, ਦੋ ਆ ਲਿਆ, ਦੋ ਆ ਲਿਆ।
ਤੇ ਗਾਇਸ ਤੁਹਾਨੂੰ ਦੱਸਣਾ ਸੱਤ ਸੌ ਰੁਪਏ ਦੇ ਉਹਨਾਂ ਨੇ ਲਏ ਸੀ, ਕਿਲੋਆਂ ਦੇ ਹਿਸਾਬ ਨਾਲ ਲਏ ਸੀ।
ਆਵਾਂਗੇ। ਇਹ ਇੱਕ ਸੌ ਨੌ ਰੁਪਏ ਦੇ ਮੰਮੀ ਖਰਾਬ
ਤੇ ਉਹ ਪਏ
ਆਏ
ਹੋ ਜਾਣੇ ਝੱਟ ਪਟ।
ਸੀ ਸੱਤਰ
ਆਏ ਗਏ।
ਇੱਕ ਸੌ ਵੀਹ ਰੁਪਏ ਦੇ।
ਰੁਪਏ ਕਿਲੋ ਹੀ ਉਹਨਾਂ ਦਾ ਵਜ਼ਨ।
ਉਹ ਸਹੀ ਸਗੋਂ ਮੈਂ ਕਹਿੰਦੀ ਆਪਾਂ ਵੀ ਵਰਤਾਂ ਲਈ
ਤੇ ਉਹ ਤੇ ਇੱਕ
ਤੇ
ਲੈ ਆਉਂਦੇ ਆ।
ਪਲੇਟ ਕੱਢਦੇ ਆ ਦਾ ਕੀ ਕਰਨਾ?
ਗਾਇਸ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ, ਕਿਉਂਕਿ ਰੈਸਟ ਰੁਸਟ ਕਰ ਲਈਏ, ਕਿਉਂਕਿ ਆਏ ਆ ਇੰਨੀ ਗਰਮੀ 'ਚ।
ਆਹੋ, ਉਹ ਤਾਂ ਕਹੋ ਤੂੰ ਇੱਕ ਤੇ ਤੇਰੀ ਨਿੱਕੀਆਂ ਦੇ ਨਹੀਂ ਨਾ ਵੱਡੇ ਦੇ ਦੇ।
ਹੈਲੋ ਗਾਇਜ਼, ਅਸੀਂ ਹੁਣ ਸਾਰਿਆਂ ਨੇ ਰੋਟੀ ਰਾਟੀ ਖਾ ਲਈ ਆ। ਹੁਣ ਅਸੀਂ ਖਾ ਕੇ ਦੋਨੋਂ ਜਣੇ ਫ੍ਰੀ ਹੋਏ ਸੀ ਤੇ ਬੱਚਿਆਂ ਨੇ ਵੀ ਉਦੋਂ ਖਾ ਲਈ ਸੀ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਦੇ ਵਲੌਗ ਦੇ ਵਿੱਚ। ਲਾਈ ਸਾਡੇ ਚੈਨਲ ਨੂੰ ਜੇ ਨਵੇਂ ਜੇ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਬਾਏ।